ਮੈਂ ਜੈਪਾਲ ਸਿੰਘ ਭਿੰਡਰ, ਪ੍ਰਧਾਨ ਸਿੰਘ ਸਭਾ ਗੁਰਦੁਆਰਾ ਜੇਲ੍ਹ ਰੋਡ। ਇਹ ਸਮੱਸਿਆ ਵਾਟਰ ਸਪਲਾਈ ਦਾ, ਹਫ਼ਤਾ ਹੋ ਗਿਆ ਪਾਣੀ ਜਿਹੜਾ ਉਹ ਲੀਕ ਕਰ ਰਿਹਾ। ਗੁਰਦੁਆਰੇ ਦੇ ਬਾਹਰ ਜਿਹੜਾ ਛੱਪੜ ਬਣਿਆ ਪਿਆ, ਸੰਗਤਾਂ ਆਉਂਦੀਆਂ ਬਹੁਤ ਦੂਰ ਦੂਰ ਤੋਂ, ਬਹੁਤ ਸਾਰੀ ਸੰਗਤ ਜਿਹੜੀ ਹੈ ਪਰੇਸ਼ਾਨ ਆ। ਸਾਰੇ ਕਹਿ ਰਹੇ ਆ ਵੀ ਇਹਨੂੰ ਜਲਦੀ ਠੀਕ ਕਰਾਓ। ਅਸੀਂ ਬਹੁਤ ਵਾਰੀ ਕਹਿ ਬੈਠੇ ਆ ਕਮੇਟੀ ਘਰ ਵੀ, ਉਹ ਕਹਿ ਰਹੇ ਆ ਵੀ ਬਾਰਿਸ਼ਾਂ ਕਰਕੇ ਅਸੀਂ ਅਜੇ ਸਾਡੇ ਕੋਲ ਸਟਾਫ ਹੈ ਨਹੀਂ, ਕਰ ਨਹੀਂ ਰਹੇ। ਸਾਡੀ ਇਹ ਬੇਨਤੀ ਆ ਡੀਸੀ ਸਾਹਿਬ ਨੂੰ ਵੀ, ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਏ। ਬਾਕੀ ਦੂਜੀ ਸਮੱਸਿਆ ਇਹ ਆ ਵੀ ਸਾਡੇ ਜਿਹੜੇ ਬਾਹਰ ਨਾਲੀ ਆ, ਜਿਹੜਾ ਪਾਣੀ ਇੱਥੋਂ ਜਾਂਦਾ ਲੋਕਾਂ ਦੇ ਘਰਾਂ ਦਾ, ਇਹ ਓਵਰਫਲੋ ਹੁੰਦੀ ਰਹਿੰਦੀ ਆ। ਲੋਕਾਂ ਦੁਕਾਨਦਾਰਾਂ ਨੇ ਇਹਨਾਂ ਦੇ ਉੱਤੇ ਥੜੇ ਬਣਾ ਲਏ ਆ, ਜਿਹਦੇ ਕਰਕੇ ਪਾਣੀ ਜਿਹੜਾ ਅੱਗੇ ਜਾ ਨਹੀਂ ਰਿਹਾ, ਉਹ ਵੀ ਪਾਣੀ ਓਵਰਫਲੋ ਹੁੰਦਾ ਰਹਿੰਦਾ। ਉਹਦੇ ਨਾਲ ਬੜੀ ਸਮੈਲ ਆਉਂਦੀ ਆ, ਸੰਗਤ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਸਾਡੀ ਦੁਬਾਰਾ ਬੇਨਤੀ ਆ ਐਡਮਿਨਿਸਟ੍ਰੇਸ਼ਨ ਨੂੰ ਕਿ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਠੀਕ ਕਰਾਇਆ ਜਾਏ। ਸ਼ਿਕਾਇਤ ਜਿਹੜੀ ਅਸੀਂ ਡੀਸੀ ਸਾਹਿਬ ਨੂੰ ਭੇਜੀ ਆ ਰਿਟਨ ਗੁਰਦੁਆਰੇ ਵੱਲੋਂ, ਤੇ ਇਹਦਾ ਜਿਹੜਾ ਕਮੇਟੀ ਨੂੰ ਵੀ ਦਿੱਤੀ ਆ ਪਹਿਲੇ। ਬਾਕੀ ਐਮਸੀ ਜਿਹੜੇ ਨੇ ਸਾਡੇ, ਰੰਧਾਵਾ ਬੀਬੀ ਜਿਹੜੀ ਆ, ਉਹਨਾਂ ਨੂੰ ਵੀ ਅਸੀਂ ਮਿਲੇ ਆ, ਉਹਨਾਂ ਨੂੰ ਵੀ ਕਿਹਾ, ਉਹ ਸਫਾਈ ਤੇ ਕਰਾ ਦਿੰਦੇ ਆ ਇਹਨਾਂ ਨੂੰ ਕਹਿ ਕੇ ਜਮਾਂਦਾਰਾਂ ਨੂੰ, ਪਰ ਪਾਣੀ ਦੀ ਜਿਹੜੀ ਹੈ ਨਾ ਵਾਟਰ ਸਪਲਾਈ ਦੀ ਇਹ ਸਮੱਸਿਆ ਨਹੀਂ ਹੱਲ ਹੋ ਰਹੀ।
ਹਰਬੰਸ ਸਿੰਘ ਨਾਂ ਆਪਣਾ। ਮੈਂ ਸਿੰਘ ਸਾਹਿਬ ਗੁਰਦੁਆਰਾ ਲੈ ਕੇ 20 ਸਾਲ ਤੋਂ ਰਹਿ ਰਿਹਾ, ਦੁਕਾਨਦਾਰ ਹਾਂ ਮੇਰੀ ਜੀ। ਇੱਥੇ ਬਹੁਤ ਬੁਰਾ ਹਾਲ ਹੈ ਸਫਾਈ ਦਾ ਵਾ, ਲਾਈਟਾਂ ਦਾ ਪ੍ਰਬੰਧ ਬਿਲਕੁਲ ਨਹੀਂ ਹੈਗਾ ਤੇ ਸਫਾਈ ਇੰਨੀ ਹਾਲ ਮਾੜੀ ਹੈ, ਕਹਿ ਕਹਿ ਕੇ ਨਾ ਜਮਾਂਦਾਰਾਂ ਨੂੰ ਥੱਕ ਗਏ ਆ, ਲੇਕਿਨ ਕੋਈ ਸਫਾਈ ਨਹੀਂ ਕਰਦੇ। ਤੇ ਜਿਹੜੀਆਂ ਨਾਲੀਆਂ ਓਵਰਫਲੋ ਹੋ ਕੇ ਬਾਹਰ ਗੰਦਾ ਪਾਣੀ ਆਉਂਦਾ, ਮੱਛਰ ਦਾ ਬੁਰਾ ਹਾਲ ਹੈ ਇੱਥੇ ਤੇ ਕੋਈ ਸਮੱਸਿਆ ਨਹੀਂ ਹੈਗਾ ਕੋਈ। ਜਿੰਨੂੰ ਮਰਜ਼ੀ ਅਸੀਂ ਕਹਿ ਕਹਿ ਵੇਖ ਲਿਆ, ਕੋਈ ਸਫਾਈ ਨਹੀਂ ਕਰਨ ਆਉਂਦਾ ਤੇ ਨਾ ਹੀ ਇੱਥੇ ਕੋਈ ਲਾਈਟ ਦਾ ਪ੍ਰਬੰਧ ਹੈਗਾ। ਰਾਤ ਨੂੰ ਕੀ ਹੈ, ਸੰਗਤ ਆਉਂਦੀ ਆ, ਕੋਈ ਇੱਕ ਦੂਜੇ ਗੱਡੀਆਂ ਵੱਜ ਰਹੀਆਂ ਨੇ, ਉਹਦੇ ਨਾਲ ਕੀ ਹੁੰਦਾ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ, ਚੋਰੀ ਦਾ ਖਤਰਾ ਵਾ। ਸਾਡੇ ਲਾਗੇ ਦੋ ਤਿੰਨ ਚਾਰ ਤਿੰਨ ਦੁਕਾਨਦਾਰ ਹੈਗੇ ਆ ਤੇ ਉਹਨਾਂ ਦੁਕਾਨਾਂ ਤਾਲੇ ਤੋੜ ਲਏ ਹੈਗੇ ਆ। ਮੇਰੀ ਦੁਕਾਨ ਦਾ ਆਪਣਾ ਤਾਲਾ ਟੁੱਟ ਚੁੱਕਾ ਵਾ। ਇੰਨਾ ਹਾਲ ਮਾੜਾ, ਕੋਈ ਸੁਣਵਾਈ ਕਿਤੇ ਨਹੀਂ ਹੋ ਰਹੀ। ਦੂਜੀ ਗੱਲ ਆ ਵੀ ਮੇਨ ਗੱਲ ਲਾਈਟ ਹੀ ਹੈ ਨਹੀਂ ਇੱਥੇ। ਇੰਨਾ ਘੱਟਾ ਮਿੱਟੀ ਆ, ਬੁਰਾ ਹਾਲ ਆ। ਸਵੇਰੇ ਕੱਪੜੇ ਪਾ ਕੇ ਸਾਫ਼ ਆਈ ਆ, ਸ਼ਾਮਾਂ ਤੱਕ ਕੱਪੜੇ ਗੰਦੇ ਹੋਏ ਹੁੰਦੇ ਆ ਤੇ ਇੰਨਾ ਘੱਟਾ ਉੱਡ ਕੇ ਅੱਖਾਂ 'ਚ ਪੈਣ ਡਿਆ, ਸ਼ੀਸ਼ੇ ਟੁੱਟਣ ਡੇ ਲੋਕਾਂ ਦੇ, ਬੁਰਾ ਹਾਲ ਹੋ ਪਿਆ ਜੀ। ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਛੇਤੀ ਛੇਤੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ।
ਸਮੱਸਿਆ ਕਿਸ ਚੀਜ਼ ਦੀ ਆ ਰਹੀ ਹੈ?
ਹਾਂਜੀ?
ਸਮੱਸਿਆ ਕਿਹੜੀ ਚੀਜ਼ ਦੀ ਆ ਰਹੀ ਹੈ?
ਸਮੱਸਿਆ ਇਹ ਆ ਰਹੀ ਹੈ, ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਜੀ। ਵਾਟਰ ਸਪਲਾਈ ਪਾਣੀ ਬਾਹਰ ਆ ਰਿਹਾ ਵਾ, ਨਾ ਕੋਈ ਸਫਾਈ ਹੈ, ਮੱਛਰ ਤੋੜ ਤੋੜ ਖਾਣ ਡਿਆ ਵਾ, ਲਾਈਟਾਂ ਦੀ ਬੁਰਾ ਹਾਲ ਆ, ਕੋਈ ਸਫਾਈ ਹੈ ਨਹੀਂ ਇਹਦੀ। ਸਮੱਸਿਆ ਬਹੁਤ ਜ਼ਿਆਦਾ ਹੈ, ਕਹਿ ਕੇ ਸਾਰਿਆਂ ਨੂੰ ਥੱਕ ਗਏ ਆ, ਕੋਈ ਮਤਲਬ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ।
ਸ਼ਿਕਾਇਤ ਕੀਤੀ ਗਈ ਇਸ ਸੰਬੰਧ ਦੇ ਵਿੱਚ?
ਇਸ ਸੰਬੰਧੀ ਦੇਖੋ ਜੀ, ਲਾਈਟਾਂ ਬਾਰੇ ਮੈਂ ਜਿਹੜੇ ਹੈਗੇ ਕਮੇਟੀ ਆ ਦੇ ਸ਼ਰਮਾ ਜੀ ਹੈਗੇ ਇੰਚਾਰਜ, ਉਹਨਾਂ ਨੂੰ ਕਈ ਵਾਰੀ ਫੋਨ ਕਰ ਚੁੱਕਾ ਵਾਂ, ਲੇਕਿਨ ਫੋਨ ਕਰਦੇ ਆ, ਕਹਿੰਦੇ ਭੇਜਦੇ ਬੰਦਾ ਲਾਈਟਾਂ ਵਾਸਤੇ, ਇੱਕ ਬੰਦਾ ਲਾਈਟਾਂ ਬੰਦਾ ਨਹੀਂ ਆਇਆ। ਦੂਸਰੀ ਗੱਲ, ਉਹ ਜੋ ਕਈ ਵਾਰ ਦੂਜੀ ਤੀਜੀ ਵਾਰ ਫੋਨ ਕਰੀਦਾ ਵਾ, ਉਹ ਬਸ ਫੋਨ ਸਾਡਾ ਕੱਟ ਦਿੰਦੇ, ਬੰਦ ਕਰ ਦਿੰਦੇ ਆ, ਕਰਦੇ ਨਹੀਂ। ਬੰਦਾ ਆਉਂਦਾ ਲਾਈਟ ਤੇ ਦੇਖ ਲਓ, ਕੋਈ ਲਾਈਟ ਨਹੀਂ ਚੱਲਦੀ। ਪਾਣੀ ਦੇ ਪ੍ਰਧਾਨ ਸਾਹਿਬ ਨੇ ਸਾਈਨ ਕਰਕੇ ਦਿੱਤੇ, ਸਵੇਰੇ ਉਹਨਾਂ ਦੇ ਕਮੇਟੀ ਦਾ ਲਿਖ ਕੇ ਦਿੱਤਾ ਤੇ ਵੇਖੋ ਕੀ ਬਣਦਾ।